Sat Sri akal ji ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ, ਸੰਦੀਪ ਸਿੱਧੂ, ਤੇ Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। Welcome ਜੀ, ਜੀ ਆਇਆਂ ਨੂੰ। ਤੇ ਅੱਜ 17/8/2025 ਦੇ ਆਪਾਂ ਫੇਰ ਲਾਈਵ ਹੋਏ ਮਿੱਤਰੋ। ਤੇ ਅੱਜ ਮਿੱਤਰੋ ਤੁਹਾਨੂੰ ਆਪਾਂ ਜਿਹੜੀਆਂ ਅੱਜ ਦੇ ਲਾਈਵ ਦੇ ਵਿੱਚ ਨੇ ਕਹਾਣੀਆਂ ਸੁਣਾਵਾਂਗੇ, ਉਹ ਪੁਰਾਣੇ ਸਮੇਂ ਦੇ ਡਾਕੂਆਂ ਦੀਆਂ ਸੁਣਾਵਾਂਗੇ। ਜਿਵੇਂ ਕਿ ਪੁਰਾਣੇ ਸਮੇਂ ਦੇ ਵਿੱਚ ਡਾਕੂ ਹੁੰਦੇ ਸੀ, ਉਹਨੂੰ ਕਿੰਨਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿੰਨਾਂ ਨੂੰ ਉਹ ਡਾਕੂ ਲੁੱਟਦੇ ਹੁੰਦੇ ਸੀ, ਕਿੱਦਾਂ ਦੇ ਡਾਕੂ ਹੁੰਦੇ ਸੀਗੇ। ਤੇ ਇੱਕ ਆਪਣੇ ਮੰਤਰੀ ਵੀ ਬਣ ਗਏ ਸੀ ਡਾਕੂ, ਉਹਦੀ ਵੀ ਕਹਾਣੀ ਇਹਦੇ ਵਿੱਚ ਆ। ਤੇ ਤਕਰੀਬਨ ਸਾਰੇ ਹੀ ਪੁਰਾਣੇ ਡਾਕੂਆਂ ਦਾ ਕਹਾਣੀ ਹੈ। ਤੇ ਇੱਕ ਮੇਰੇ ਪਿੰਡ ਦੇ ਵਿੱਚ ਵੀ ਡਾਕੂ ਸੀਗਾ ਤੇ ਉਹਦੀ ਵੀ ਕਹਾਣੀ ਸੁਣੋਗੇ ਤੇ ਉਹ ਥੋੜ੍ਹੀ ਕਮੇਡੀ ਵੀ ਹੈ ਤੇ ਬਿਲਕੁਲ ਰੀਅਲੀ ਸੱਚੀ ਕਹਾਣੀ ਹੈ ਬਾਈ। ਤੁਹਾਡੇ ਨਾਲ ਹਾਜ਼ਰ ਕਰਾਂਗੇ। ਆਪਣੇ ਮਾਸਟਰ ਰਣਧੀਰ ਸਿੰਘ ਜੀ ਲਾਈਵ ਦੇ ਨਾਲ ਆਪਣੇ ਨਾਲ ਜੁੜਨਗੇ। ਬਸ 10-15 ਦੇ ਮਿੰਟਾਂ ਦੇ ਵਿੱਚ ਤੁਹਾਡੇ ਨਾਲ ਆਪਾਂ ਲਾਈਵ ਜੁੜਾਵਾਂਗੇ। ਤੇ ਹੁਣ ਮਿੱਤਰੋ ਤੁਹਾਨੂੰ ਅਸੀਂ ਦੱਸਦੇ ਵੀ ਇੱਕ ਤਾਂ ਪਹਿਲਾਂ ਡਾਕੂ ਹੁੰਦੇ ਸੀ ਤੇ ਅੱਜ ਕੱਲ੍ਹ ਹੁਣ ਵੀ ਡਾਕੂ ਹੈਗੇ ਆ, ਤੇ ਇਹਨਾਂ ਦੇ ਵਿੱਚ ਅੰਤਰ ਕੀ ਹੈ ਪਹਿਲਾਂ ਵਾਲੇ ਡਾਕੂਆਂ 'ਚ ਤੇ ਹੁਣ ਵਾਲੇ ਡਾਕੂਆਂ 'ਚ? ਜਿਹੜੇ ਪਹਿਲਾਂ ਵਾਲੇ ਡਾਕੂ ਹੁੰਦੇ ਸੀਗੇ, ਉਹ ਸਿਰਫ ਸ਼ਾਹੂਕਾਰਾਂ ਨੂੰ ਲੁੱਟਦੇ ਸੀ, ਗਰੀਬ ਦੇ ਉੱਤੇ ਜਿਹੜਾ ਅੱਤਿਆਚਾਰ ਨਹੀਂ ਕਰਦੇ ਸੀ। ਪਰ ਅੱਜ ਕੱਲ੍ਹ ਦੇ ਡਾਕੂਆਂ ਦਾ ਬਈ ਫਰਕ ਕੀ ਹੈ? ਪਹਿਲਾਂ ਵਾਲੇ ਡਾਕੂ ਨਸ਼ਾ ਪੱਤਾ ਨਹੀਂ ਕਰਦੇ ਸੀ, ਅੱਜ ਵਾਲੇ ਡਾਕੂ ਤਾਂ ਡੱਕੇ ਰਹਿੰਦੇ ਆ, ਇਹ ਨਹੀਂ ਪਤਾ ਲੱਗਾ ਕਿੱਥੇ ਡਿੱਗੇ ਪਏ ਕਿੱਥੇ ਨਾ। ਦਿਨੇ ਕੋਈ ਦਿਹਾੜੀ ਕਰਦੇ ਨੇ, ਜਿਵੇਂ ਕੋਈ ਮੇਰੇ ਵਰਗਾ ਮਾਤੜ ਬੰਦਾ ਸਾਈਕਲ ਦੀ ਡਿਊਟੀ ਕਰਦਾ ਆਉਂਦਾ ਜਾਂ ਕਿਸੇ ਕੋਈ ਜਾਂਦਾ ਬਜ਼ੁਰਗ, ਜੇ ਉਹਦੇ ਕੋਲ ਪਰਸ ਆ ਤਾਂ ਪਰਸ ਲੁੱਟ ਲਿਆ, ਜੇ ਉਹਦੇ ਕੋਲੇ ਕੋਈ ਸਾਈਕਲ ਆ ਤਾਂ ਸਾਈਕਲ ਖੋਹ ਲਿਆ। ਆਹ 3-4 ਦਿਨਾਂ ਦੀ ਘਟਨਾ ਆਪਾਂ ਤੁਹਾਨੂੰ ਬਠਿੰਡੇ ਜ਼ਿਲ੍ਹੇ ਦੀ ਦੱਸ ਰਹੇ ਹਾਂ। ਤੇ ਆਵਾਜ਼ ਵਗੈਰਾ ਚੈੱਕ ਕਰਕੇ ਦੱਸੋ ਵੀਰੇ ਕਿਵੇਂ ਆ ਰਹੀ ਹੈ। ਬਠਿੰਡੇ ਦੇ ਵਿੱਚ ਇੱਕ ਰੰਗ ਕਰਨ ਵਾਲੇ ਦੋ ਨੌਜਵਾਨ, ਰਾਮਪੁਰਾ ਫੂਲ ਦੇ ਨੌਜਵਾਨ ਰੰਗ ਕਰਨ ਆਏ ਬਠਿੰਡੇ ਦੇ ਵਿੱਚ ਇੱਕ ਫੌਜੀ ਦੇ ਘਰੇ। ਤੇ ਵਧੀਆ ਰੰਗ ਕਰਦਾ, ਵਧੀਆ ਠੇਕੇਦਾਰ ਸੀ, ਵਧੀਆ ਕੰਮ ਕਾਰ ਜਾਣ ਲੱਗੇ ਤੇ ਔਰਤ ਨੇ ਉਹਨਾਂ ਦਾ ਗਲਾਵਾਂ ਫੜ ਕੇ ਥੱਲੇ ਸੁੱਟ ਲਿਆ ਹੁਣ ਵਾਲੇ ਡਾਕੂਆਂ ਦਾ। ਤੇ ਹੁੰਦਾ ਆਉਂਦਾ ਬਈ ਜਦੋਂ ਰੌਲਾ ਪੈ ਗਿਆ ਤੇ ਤਿੰਨ ਚਾਰ ਮੁੰਡੇ ਭਰਾ ਆਪਣੇ ਬਠਿੰਡੇ ਪਾਰਕਾਂ ਦੇ ਵਿੱਚ ਉਹਨਾਂ ਦੇ ਮਗਰ ਪੈ ਗਏ। ਜਦੋਂ ਮਗਰ ਪੈ ਗਏ ਤੇ ਉਹਨੂੰ ਭਾਈ ਫੜੋ ਫੜਾਈ ਹੋ ਗਈ। ਤੇ ਡਾਕੂਆਂ ਕੋਲੋਂ ਕੀ ਨਿਕਲਿਆ? ਪਹਿਲਾਂ ਵਾਲੇ ਡਾਕੂਆਂ ਕੋਲ ਬੰਦੂਕਾਂ ਹੁੰਦੀਆਂ ਸੀ ਤੇ ਹੁਣ ਵਾਲੇ ਡਾਕੂਆਂ ਕੋਲ ਵੀ ਐਡੀਆਂ ਨੇ ਕਿਰਚਾਂ, ਚਾਕੂ ਤੇ ਸਰਿੰਜਾਂ। ਹੁਣ ਤੁਸੀਂ ਆਖੋਗੇ ਸਰਿੰਜਾਂ ਨਾਲ ਡਾਕੇ ਕਿਵੇਂ ਮਾਰਦੇ ਆ? ਸਰਿੰਜਾਂ ਨਾਲ ਵੀ ਡਾਕੇ ਨਹੀਂ ਮਾਰਦੇ, ਸਰਿੰਜਾਂ ਨਾਲ ਉਹ ਆਪਦੇ ਟੀਕੇ ਵਗੈਰਾ ਲਾ ਕੇ ਤੇ ਫਿਰ ਡਾਕੇ ਮਾਰਨ ਜਾਂਦੇ ਆ, ਲੁੱਟਾਂ ਖੋਹਾਂ ਕਰਨ ਜਾਂਦੇ ਆ। ਜਿੰਨੇ ਕੁ ਉਹ ਰਾਤ ਨੂੰ ਕਿਸੇ ਨੂੰ, ਮੇਰੇ ਗਰੀਬ ਨੂੰ, ਮਾਤੜ ਨੂੰ ਪੈਸੇ ਖੋਹ ਕੇ ਤੇ ਉਹ ਤੋਂ ਲੈ ਕੇ ਪੈਸੇ ਤੇ ਆਪਦੇ ਸਮਾਨ ਲਾਉਣ ਚਲਿਆ ਜਾਂਦਾ। ਇਹ ਆ ਮੇਰੇ ਮਿੱਤਰੋ ਵੀਰੋ ਪੰਜਾਬ ਦੇ ਹਮਸਮੀ ਐਂ ਕਰਕੇ ਇੱਕ ਆਪਣੇ ਰੋਜ਼ ਗਾਰਡਨ ਬਠਿੰਡੇ ਦੇ ਵਿੱਚ ਘਟਨਾ ਵਾਪਰੀ ਸੀਗੀ। ਤੇ ਅੱਜ ਆਪਾਂ ਡਾਕੂਆਂ ਤੇ ਲਾਈਵ ਕਰਾਂਗੇ ਤੇ ਡਾਕੂਆਂ ਦੀ ਕਹਾਣੀ ਸੁਣਾਵਾਂਗੇ। ਤੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਮਿੱਤਰੋ ਵੀ ਇੱਕ ਤਾਂ ਪਹਿਲਾਂ ਡਾਕੂ ਹੁੰਦੇ ਸੀ ਤੇ ਅੱਜ ਕੱਲ੍ਹ ਹੁਣ ਦੇ ਡਾਕੂ ਆ। ਹੁਣ ਦੇ ਡਾਕੂ ਜਿਹੜੇ ਉਹ ਨਸ਼ੇ ਪੱਤੇ ਲਈ ਡਾਕੇ ਮਾਰਦੇ ਨੇ ਤੇ ਪਹਿਲਾਂ ਵਾਲੇ ਡਾਕੇ ਮਾਰਦੇ ਡਾਕੂ ਉਹ ਆਪਦੇ ਕਮਾਈ ਲਈ ਡਾਕੇ ਮਾਰਦੇ ਸੀ। ਤੇ ਪਹਿਲਾਂ ਵਾਲੇ ਡਾਕੂ ਕਿਸੇ ਧੀ ਭੈਣ ਤੇ ਵਾਰ ਨਹੀਂ ਕਰਦੇ ਸੀ ਤੇ ਹੁਣ ਵਾਲੇ ਡਾਕੂ ਕਿਸੇ ਦੀ ਧੀ ਭੈਣ ਦੀ ਇੱਜ਼ਤ ਬਈ ਛੱਡਦੇ ਨਹੀਂ। ਆਹ ਫਰਕ ਆ ਵੀ ਹੁਣ ਵਾਲੇ ਡਾਕੂਆਂ ਤੇ ਪੁਰਾਣੇ ਡਾਕੂਆਂ ਤੇ। ਅੱਜ ਲਾਈਵ ਦੇ ਵਿੱਚ ਤੁਹਾਨੂੰ ਜਿਹੜੀਆਂ ਕਹਾਣੀਆਂ ਸੁਣਾਵਾਂਗੇ, ਉਹ ਸਿਰਫ ਅੱਜ ਡਾਕੂਆਂ ਦੇ ਵਿਸ਼ੇ ਤੇ ਹੀ ਸੁਣਾਵਾਂਗੇ। ਤੇ ਸਾਰੇ ਮੇਰੇ ਵੀਰਾਂ ਨੇ, ਭਰਾਵਾਂ ਨੇ ਲਾਈਵ ਦੇ ਨਾਲ ਜੁੜਨਾ ਹੈ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਤੇ ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Sdx ਪੰਜਾਬੀ ਚੈਨਲ ਨਾਲ ਜੁੜਨ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਬਸ 5-4 ਮਿੰਟਾਂ ਦੇ ਵਿੱਚ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਕਹਾਣੀਆਂ ਡਾਕੂ ਦੀਆਂ। ਇੱਕ ਕਹਾਣੀ ਸੁਣਾਵਾਂਗੇ ਆਪਾਂ ਪੁਰਾਣੇ ਸਮੇਂ ਦੀ ਜਾਗਾ ਡਾਕੂ ਦੀ।
ਤੇ ਇੱਕ ਸੁਣਾਵਾਂਗੇ ਆਪਾਂ ਲੇਡੀਜ਼ ਡਾਕੂ, ਜਿਹੜੀ ਕਿ ਔਰਤ ਹੁੰਦੀ ਸੀ ਯੂਪੀ ਦੇ ਵਿੱਚ, ਜਿਹੜੀ ਕਿ ਗਾਹਾਂ ਜਾ ਕੇ ਇੱਕ ਮੰਤਰੀ ਬਣੀ ਸੀ, ਉਹ ਡਾਕੂ ਦੀ ਕਹਾਣੀ। ਤੇ ਇੱਕ ਮੇਰੇ ਪਿੰਡ ਦੇ ਵਿੱਚ ਹੀ ਆਪਣੇ ਮਹਾਰਾਜ ਕੇ ਸਿੱਧੂਆਂ ਦੇ ਘਰਾਂ ਦੇ ਵਿੱਚ ਹੀ ਇੱਕ ਡਾਕੂ ਪੈਦਾ ਹੋਇਆ ਸੀ ਤੇ ਉਹਦੀ ਕਹਾਣੀ ਵੀ ਆਪਾਂ ਤੁਹਾਨੂੰ ਸੁਣਾਵਾਂਗੇ ਡਾਕੂ ਦੀ। ਪੁਰਾਣੇ ਸਮੇਂ ਆਪਣੇ ਬਜ਼ੁਰਗ ਸੀਗੇ ਤੇ ਡਾਕੂ ਹੋਏ ਸੀ ਤੇ ਥੋੜੀ ਕਮੇਡੀ ਬਣੂਗੀ ਵੀ ਡਾਕਾ ਮਾਰਨ ਗਏ ਸੀ ਕਿਸੇ ਦੇ ਘਰੇ, ਬੰਦੂਕ ਲੈ ਕੇ, ਬੰਦੂਕ ਵੀ ਉੱਥੇ ਰਹਿ ਗਈ ਤੇ ਜਿਹੜੀਆਂ ਚੱਪਲਾਂ ਸੀਗੀਆਂ ਉਹ ਵੀ ਉੱਥੇ ਰਹਿ ਗਈਆਂ ਡਾਕਾ ਮਾਰਨ ਗਿਆ ਦੀਆਂ। ਤੇ ਉਹ ਕਹਾਣੀ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਇਹ ਕਹਾਣੀ ਜਿਹੜੀ ਸਾਡੇ ਪਿੰਡ ਦੀ ਹੈ, ਇਹ ਬਿਲਕੁਲ ਸੱਚੀ ਤੇ ਸਾਫ਼ ਸੁਥਰੀ ਕਹਾਣੀ ਹੈ। ਇਹਦੇ ਵਿੱਚ ਇੱਕ ਵੀ ਮਨਘੜਤ ਕਹਾਣੀ ਜਿਹੜੀ ਤੁਹਾਡੇ ਨਾਲ ਸਾਂਝੀ ਨਹੀਂ ਕੀਤੀ ਜਾਊਗੀ। ਤੇ ਚੱਲਦੇ ਚੱਲਦੇ ਵੀਡੀਓ ਨੂੰ ਆਪਣੇ ਲਾਈਵ ਤੇ ਸ਼ੇਅਰ ਵੀ ਕਰ ਦਿਓ, Sdx ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੇ ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸਿੱਧੂ ਤੇ Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਬਸ 2-4 ਮਿੰਟਾਂ ਵਿੱਚ ਆਪਾਂ ਮਾਸਟਰ ਜੀ ਨੂੰ ਤੁਹਾਡੇ ਨਾਲ ਲਾਈਵ ਦੇ ਵਿੱਚ ਕਰਦੇ ਆਂ, ਲਿਆਉਣੇ ਆ ਉਹਨੂੰ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰੋ ਤੇ ਧੰਨਵਾਦ ਜੀ। ਬਸ 2-4 ਮਿੰਟਾਂ ਦੇ ਵਿੱਚ ਵੇਟ ਕਰੋ ਤੁਸੀਂ ਸਾਰੇ ਮੇਰੇ ਭਰਾ।